ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਜਿਵੇਂ ਭਾਰਤ ਪਾਕਿਸਤਾਨ ਦੀ ਗੋਲੀਬੰਦੀ ਮੈਂ ਕਰਾਈ ਹੈ, ਮੈਂ ਈਰਾਨ ਤੇ ਇਜ਼ਰਾਈਲ ਦੇ ਵਿੱਚ ਵੀ ਇਹ ਜੰਗਬੰਦੀ ਬੰਦ ਕਰਾ ਸਕਦਾ ਹਾਂ। ਉਹਦੇ ਵਿੱਚੋਂ ਭਾਰਤ ਦੇ ਪ੍ਰਧਾਨ ਮੰਤਰੀ ਵੀ ਇੱਕ ਨੇ, ਕਿਉਂਕਿ G seven ਦਾ ਅਸੀਂ ਹਿੱਸਾ ਨਹੀਂ ਹੈਗੇ, ਇਹ ਸੱਤ ਮੁਲਕ ਹੋਰ ਨੇ। ਕਿ ਜੇ ਟਰੰਪ ਸਾਹਿਬ ਨੂੰ ਸਬਕ ਸਿਖਾਉਣਾ ਹੈ, ਜਿਹੜੀਆਂ ਚੀਜ਼ਾਂ ਉਹ ਪੈਦਾ ਕਰਦੇ ਨੇ ਆਪਾਂ ਸਾਰੇ ਰਲ ਕੇ ਕਿਉਂ ਨਹੀਂ ਕਰ ਸਕਦੇ? ਕਿਸੇ ਗੱਲ ਤੋਂ ਮਤਭੇਦ ਹੋ ਗਏ ਟਰੰਪ ਸਾਹਿਬ ਦੇ, ਉਹ ਕਹਿੰਦੇ ਚੱਕੋ ਮੈਂ ਤੁਹਾਡੇ ਸੰਮੇਲਨ 'ਚ ਨਹੀਂ ਬਹਿੰਦਾ, ਕਰ ਲਓ ਜਿਹਨੇ ਕਰਨਾ ਹੈ। ਜੇ ਟਰੰਪ ਸਾਹਿਬ ਨਹੀਂ ਬੈਠੇ ਤਾਂ ਬਾਕੀ ਮੁਲਕ ਉਹਦੇ ਵਿੱਚ ਕਿਹੜਾ ਮਤਾ ਪਾਸ ਕਰਦੇ ਆ, ਇਹ ਗੱਲ ਸਭ ਤੋਂ ਮਹੱਤਵਪੂਰਨ ਹੈ।
G seven ਸੰਮੇਲਨ Canada ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ। ਉਹਦੇ ਵਿੱਚ ਵੱਖ-ਵੱਖ ਮੁਲਕਾਂ ਦੇ ਨੁਮਾਇੰਦੇ ਪਹੁੰਚੇ ਨੇ। ਸੱਤ ਮੁਲਕ ਤਾਂ ਜਿਹੜੇ ਇਹਦਾ ਹਿੱਸਾ ਨੇ ਉਹ ਪਹੁੰਚੇ ਨੇ, ਬਾਕੀਆਂ ਨੂੰ ਮਹਿਮਾਨਾਂ ਵਜੋਂ ਵੀ ਸੱਦਾ ਦਿੱਤਾ ਗਿਆ, ਜਿਵੇਂ ਭਾਰਤ ਨੂੰ। ਉਧਰਲੇ ਪਾਸੇ ਅਮਰੀਕਾ ਦੇ ਰਾਸ਼ਟਰਪਤੀ donald trump ਦੇ ਨਾਲ ਜੁੜੀ ਹੋਈ ਵੀ ਖਬਰ ਸਾਹਮਣੇ ਆ ਰਹੀ ਹੈ ਕਿ donald trump G seven ਸੰਮੇਲਨ ਵਿੱਚੇ ਹੀ ਛੱਡ ਕੇ ਪਰਤ ਗਏ ਨੇ, ਜਿਹਨੇ ਦੇਸ਼ ਦੁਨੀਆ ਦੇ ਵਿੱਚ ਨਵੀਂ ਚਰਚਾ ਛੇੜ ਦਿੱਤੀ ਹੈ, ਕਿਉਂਕਿ ਪਹਿਲਾਂ ਇਹ ਦੇਖਿਆ ਜਾ ਰਿਹਾ ਸੀ ਕਿ ਟੈਰਿਫ ਵਾਰ ਦੇ ਚੱਲਦਿਆਂ, ਇਮੀਗ੍ਰੇਸ਼ਨ ਦੇ ਚੱਲਦਿਆਂ ਜਾਂ ਵੱਖ-ਵੱਖ ਮੁਲਕ ਆਹਮੋ ਸਾਹਮਣੇ ਨੇ ਉਹਨਾਂ ਨੂੰ ਚੱਲਦਿਆਂ ਟਰੰਪ ਕੀ ਬਿਆਨ ਦਿੰਦੇ ਨੇ, ਕੀ ਕੁਝ ਚੱਲਦਾ ਹੈ। ਪਰ ਹੁਣ ਜਾਣਕਾਰੀ ਇਹ ਹੈ ਕਿ ਟਰੰਪ G seven ਦੇ ਵਿੱਚੋਂ ਵਾਪਸ ਚਲੇ ਗਏ ਨੇ।
ਸਾਰੀ ਦੁਨੀਆ ਨੂੰ ਪਤਾ ਹੈ ਕਿ ਇਜ਼ਰਾਈਲ ਤੇ ਅਮਰੀਕਾ ਦਾ ਸੰਬੰਧ ਕੀ ਹੈ। ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਜਿਵੇਂ ਭਾਰਤ ਪਾਕਿਸਤਾਨ ਦੀ ਗੋਲੀਬੰਦੀ ਮੈਂ ਕਰਾਈ ਹੈ, ਮੈਂ ਈਰਾਨ ਤੇ ਇਜ਼ਰਾਈਲ ਦੇ ਵਿੱਚ ਵੀ ਇਹ ਜੰਗਬੰਦੀ ਬੰਦ ਕਰਾ ਸਕਦਾ ਹਾਂ। ਜਿਹੜੇ donald trump ਨੇ ਉਹ ਤਾਂ G seven ਦਾ ਹਿੱਸਾ ਨੇ। ਜਿਵੇਂ ਤੁਸੀਂ ਆਪ ਹੀ ਫਰਮਾਤਾ, ਕੁਝ ਲੋਕਾਂ ਨੂੰ ਸਪੈਸ਼ਲ ਇਨਵਾਈਟੀ, ਵਿਸ਼ੇਸ਼ ਆਮੰਤਰਣ ਵਿਅਕਤੀ ਉਹਦੇ ਤੌਰ ਤੇ ਸੱਦਿਆ ਗਿਆ। ਉਹਦੇ ਵਿੱਚੋਂ ਭਾਰਤ ਦੇ ਪ੍ਰਧਾਨ ਮੰਤਰੀ ਵੀ ਇੱਕ ਨੇ, ਕਿਉਂਕਿ G seven ਦਾ ਅਸੀਂ ਹਿੱਸਾ ਨਹੀਂ ਹੈਗੇ, ਇਹ ਸੱਤ ਮੁਲਕ ਹੋਰ ਨੇ। ਤੁਸੀਂ ਠੀਕ ਕਹਿ ਰਹੇ ਹੋ। ਟੈਰਿਫ ਵਾਲੇ ਨੂੰ ਲੈ ਕੇ ਜਿੰਨੇ ਵੱਡੇ ਦੇਸ਼ ਨੇ ਉਹਨਾਂ ਦੇ ਵਿੱਚ ਮਤਭੇਦ ਨੇ। ਕਈ ਦੇਸ਼ ਤਾਂ ਇਹ ਗੱਲ ਕਹਿੰਦੇ ਨੇ ਕਿ ਜੇ ਟਰੰਪ ਸਾਹਿਬ ਨੂੰ ਸਬਕ ਸਿਖਾਉਣਾ ਹੈ, ਜਿਹੜੀਆਂ ਚੀਜ਼ਾਂ ਉਹ ਪੈਦਾ ਕਰਦੇ ਨੇ ਆਪਾਂ ਸਾਰੇ ਰਲ ਕੇ ਕਿਉਂ ਨਹੀਂ ਕਰ ਸਕਦੇ? ਆਪਾਂ ਨਿਰਭਰਤਾ ਹੀ ਘਟਾ ਦਿਓ ਇਹਦੇ ਤੇ। ਜੇ ਆਪਾਂ ਇਮਾਨਦਾਰੀ ਨਾਲ ਇਕੱਠੇ ਹੋ ਕੇ ਸ਼ਾਂਤੀ ਦੇ ਦੂਤ ਬਣ ਕੇ ਚੱਲੀਏ, ਸਾਨੂੰ ਹਥਿਆਰਾਂ ਦੀ ਲੋੜ ਹੀ ਨਾ ਪਵੇ।
ਹਥਿਆਰਾਂ ਕਰਕੇ ਸਾਨੂੰ ਟਰੰਪ ਸਾਹਿਬ ਅੱਖਾਂ ਦਿਖਾਉਂਦੇ ਨੇ। ਔਰ ਇਹ ਚੀਜ਼ਾਂ ਜਿਹੜੀਆਂ ਨੇ, ਮੈਂ ਸਮਝਦਾ ਕਿ ਬਹੁਤ ਜ਼ਿਆਦਾ ਹੋਰ ਕਿਸਮ ਦੇ ਪਾਸੇ ਨੂੰ ਤੁਰਦਾ ਹੈ। ਪਰ ਤਾਜ਼ਾ ਜਿਹੜੀ ਖਬਰ ਹੁਣੇ-ਹੁਣੇ ਆਈ ਹੈ, ਕਿਸੇ ਗੱਲ ਤੋਂ ਮਤਭੇਦ ਹੋ ਗਏ ਟਰੰਪ ਸਾਹਿਬ ਦੇ, ਉਹ ਕਹਿੰਦੇ ਚੱਕੋ, ਮੈਂ ਤੁਹਾਡੇ ਸੰਮੇਲਨ 'ਚ ਨਹੀਂ ਬਹਿੰਦਾ, ਕਰ ਲਓ ਜਿਹਨੇ ਕਰਨਾ ਹੈ। ਜਾਣਕਾਰੀ ਇਹ ਆਈ ਹੈ ਕਿ ਉਹ ਵਾਪਸ ਪਰਤ ਗਏ ਨੇ। ਤੇ ਜੇ ਇੱਕ ਵੱਡਾ ਸਰਪੰਚ ਹੀ ਨਾ ਉਹਦੇ ਵਿੱਚ ਬੈਠਾ ਹੋਵੇ ਤੇ ਦੂਜਿਆਂ ਨੂੰ ਕਰਕੇ ਕੀ ਦਿਖਾਉਣਾ ਹੈ ਅਸੀਂ? ਇਹ ਵੀ ਆਪਣੇ ਆਪ ਦੇ ਵਿੱਚ ਅਹਿਮ ਗੱਲ ਹੈ। ਸੋ ਇਜ਼ਰਾਈਲ ਤੇ ਈਰਾਨ ਜੇ ਨਾਲ ਦੇ ਮੁਲਕ ਇਹਨਾਂ ਨੂੰ ਸਹਿਯੋਗ ਦੇਣ, ਗੱਲਬਾਤ ਕਰਾਉਣ ਦਾ ਯਤਨ ਕਰਨ ਔਰ ਦੋਨੇ ਮੁਲਕ ਹਉਮੈ ਨੂੰ ਤਿਆਗਣ। ਜਿਵੇਂ ਰਸ਼ੀਆ ਯੂਕਰੇਨ ਜੰਗ ਹੋਈ, ਰੂਸ ਨੂੰ ਇਹ ਸੀ ਕਿ ਮੈਂ ਆ ਹੁਣ ਨਿਬੇੜੇ ਹੁੰਦੇ ਇਹਨਾਂ ਨੂੰ, ਕਿੰਨੇ ਸਾਲ ਹੋ ਗਏ। ਇਹੋ ਚੀਜ਼ ਇਜ਼ਰਾਈਲ ਨੂੰ ਸੀ ਕਿ ਈਰਾਨ ਉਹ ਇਹ ਤਾਂ ਗੱਲ ਹੀ ਕੋਈ ਨਹੀਂ, ਆਪਾਂ ਹੁਣ ਨਿਬੇੜ ਦਿੰਨੇ ਆ। ਤੇ ਉਹਨੇ ਵੀ ਜਵਾਬੀ ਹਮਲਾ ਇਸ ਕਿਸਮ ਦਾ ਕੀਤਾ, ਇਜ਼ਰਾਈਲ ਨੂੰ ਨਾਨੀ ਚੇਤੇ ਆ ਗਈ। ਆਪਾਂ ਲੋਕ ਅਜੇ ਵੀ ਅਰਦਾਸ ਕਰਦੇ ਹਾਂ ਕਿ ਭਾਈ ਸਾਹਿਬ ਜੰਗ ਛੱਡੋ, ਜੰਗ ਕਿਤੇ ਵੀ ਮਨੁੱਖਤਾ ਦੇ ਭਲੇ ਲਈ ਨਹੀਂ ਹੋ ਸਕਦੀ। ਜੰਗ ਦਾ ਮਤਲਬ ਤਬਾਹੀ ਹੈ, ਇਹ ਤੋਂ ਜਿੰਨਾ ਬਚਿਆ ਜਾਵੇ ਓਨਾ ਘੱਟ ਹੈ। ਥੋੜ੍ਹਾ ਜਿਹਾ ਆਪੋ ਆਪਣੇ ਹਉਮੈ ਨੂੰ ਪੱਠੇ ਪਾਓ, ਇਨਸਾਨੀਅਤ ਦੇ ਮੰਚ ਤੇ ਆ ਕੇ ਕੁਝ ਇਨਸਾਨੀਅਤ ਵਾਸਤੇ ਕਰਨ ਦਾ ਯਤਨ ਕਰੋ। ਸੋ ਜੀ ਸੰਮੇਲਨ ਦੇ ਵਿੱਚ ਨੈਟ ਛੱਲ ਜੇ ਟਰੰਪ ਸਾਹਿਬ ਨਹੀਂ ਬੈਠੇ ਤਾਂ ਬਾਕੀ ਮੁਲਕ ਉਹਦੇ ਵਿੱਚ ਕਿਹੜਾ ਮਤਾ ਪਾਸ ਕਰਦੇ ਆ, ਇਹ ਗੱਲ ਸਭ ਤੋਂ ਮਹੱਤਵਪੂਰਨ ਹੈ ਤੇ ਇਹਦੇ ਨਤੀਜੇ ਨੂੰ ਅਜੇ ਆਪਾਂ ਨੂੰ ਉਡੀਕ ਕਰਨੀ ਚਾਹੀਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।